ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਧੜ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ ਆ। ਜੰਡਿਆਲੇ ਗੁਰੂ ਬਿਲਕੁਲ ਲਾਗੇ ਪਿੰਡ ਹੈ ਵੀਰਾਂ ਦਾ ਜੀ। ਤੇ ਬਾਈ ਕੁਲਵੀਰ ਸਿੰਘ ਕੋਲ ਆ ਚੁੱਕੇ ਆ। ਅੱਜ ਜਿਹੜੇ ਤੁਹਾਨੂੰ ਪਸ਼ੂ ਦਿਖਾਉਣ ਲੱਗੇ ਜਿਨ੍ਹਾਂ ਦੇ, ਚਲੋ ਵਪਾਰ ਤਾਂ ਬਾਈ ਨੇ ਕਰਦੇ ਹੀ ਆ, ਪਰ ਜਿਹੜੇ ਪਸ਼ੂ ਦਿਖਾਉਣ ਲੱਗੇ ਇਹ ਸਾਰੇ ਘਰ ਦੇ ਪਸ਼ੂ ਹੈ ਜੀ। ਠੀਕ ਹੈ ਜੀ, ਛੋਟੇ ਵੱਡੇ ਸਭ ਨਾਲ ਸੇਲ ਆ, ਕਿਉਂਕਿ ਵੀਰ ਹੋਣਾਂ ਨੇ ਹੁਣ ਵਪਾਰ ਦਾ ਟੌਪ ਦਾ ਕੰਮ ਕਰਨਾ। ਤੇ ਆਓ ਹੁਣ ਆਪਾਂ ਗੱਲਬਾਤ ਕਰੀਏ ਇਹਨਾਂ ਨਾਲ, ਸ਼ੁਰੂ ਕਰੀਏ ਵੀਡੀਓ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਕਿੱਦਾਂ?
ਵਧੀਆ ਜੀ।
ਘਰ ਦੇ ਪਸ਼ੂ ਸਾਰੇ ਫਿਰ ਵੇਚ ਰਹੇ ਜੀ?
ਹਾਂਜੀ, ਵੇਚ ਰਹੇ ਆ ਜੀ।
ਦੁੱਧ ਦਾ ਕੰਮ ਛੱਡ ਰਹੇ ਫਿਰ ਹੈਂ?
ਦੁੱਧ ਦਾ ਵੀ ਥੋੜਾ ਲੇਬਰ ਦਾ ਕਰਕੇ ਪ੍ਰੋਬਲਮ ਸੀ, ਉਹਦਾ ਕਰਕੇ ਹੀ ਵੇਚਿਆ।
ਵਪਾਰ ਤਾਂ ਵੈਸੇ ਚਲੋ ਕਰਦੇ ਹੀ ਆ ਹਨਾ ਜੀ।
ਹਾਂਜੀ, ਉਹ ਤੇ ਚੱਲਦਾ ਹੀ ਆ ਵੀ ਦੋ ਚਾਰ ਲਿਆਈ ਦੀਆਂ ਜ਼ਿਆਦਾ ਆ ਜੀ।
ਹਾਂਜੀ ਹਾਂਜੀ ਬਾਈ ਜੀ, ਚਲੋ। ਤੇ ਬਾਈ ਜੀ ਫਿਰ ਕਿੰਨੇ ਟੋਟਲ ਪਸ਼ੂ ਸਾਰੇ ਜੀ?
ਉਹ ਕੋਈ ਗਿਣਤੀ ਨਹੀਂ ਕੀਤੀ, 15 ਕੁ ਹੋਣਗੇ, 15 16।
15 ਕਿਲੋ ਆ ਜਾਓ ਫਿਰ ਇੱਧਰ ਹੀ ਆ ਜਾਓ।
ਹਾਂਜੀ।
ਇਹ ਮੈਂ ਗੱਭਣ ਜੀ?
ਹਾਂਜੀ, ਇਹ ਗੱਭਣ ਜੀ।
ਤੇ ਬਾਈ ਜੀ ਕਿੰਨਾ ਦੁੱਧ ਕੀਤਾ ਜੀ ਪਿਛਲੇ ਸੂਏ ਨੇ?
ਪਿਛਲੇ ਸੂਏ ਇਹਨੇ 14 ਕਿਲੋ ਦੁੱਧ ਪੀਤਾ ਜੀ।
ਤੇ ਕਿੰਨਾ ਟਾਈਮ ਲਊਗੀ ਹੁਣ ਇਹ?
ਇਹਦਾ ਰਹਿ ਗਏ ਜੇ 20 ਦਿਨ ਰਹਿੰਦੇ ਜੀ।
ਅੱਛਾ, 20 ਦਿਨ ਰਹਿੰਦੇ ਆ।
ਲਿਖਤੀ ਲਿਖਤੀ ਆ।
ਹਾਂਜੀ, ਲਿਖਤੀ 20 ਦਿਨ ਰਹਿੰਦੇ ਆ।
ਹਾਂਜੀ ਹਾਂਜੀ।
ਚੰਗੀ ਭਾਰੀ ਮੱਝ ਹੈ ਨਾ ਜੀ? ਠੀਕ ਆ, ਠੀਕ ਆ। ਚਲੋ ਫਿਰ ਇਹਦਾ ਮੁੱਲ ਜੀ?
ਮੁੱਲ ਵੀਰ ਜੀ 90 ਕਰਦੇ ਜੇ, ਤੇ ਮਾਣ ਤਾਨ ਤੁਸੀਂ ਕਰਾ ਲਓ ਜਿੱਥੇ ਕਹੋ।
ਹਾਂਜੀ, ਹੋਈ ਜਾਊਗਾ, ਕਰੀ ਜਾਏ ਮੌਕੇ ਤੇ ਕਰਦੇ ਆ ਜੀ ਕਿ ਪਹਿਲੇ ਕਰਨਾ
ਹਾਂਜੀ, ਚਲੋ ਮੌਕੇ ਤੇ ਕਰ ਲਾਂਗੇ ਸਾਰਿਆਂ ਦੇ, ਫਿਰ ਸੂਤਰ ਉਹਨੇ ਫਿਰ।
ਘਰ ਦੇ। ਬਸ ਠੀਕ ਆ, ਠੀਕ ਆ।
ਹਾਂਜੀ।
2 ਨੰਬਰ ਇਹ ਜੀ?
ਇਹ ਵੀਰ ਜੀ ਸੂਈ ਜੇ, ਇਹ ਥੋੜੀ ਜੀ 15 ਕੁ ਦਿਨ ਘੱਟ ਸੂਈ ਹੈ।
ਹਾਂਜੀ। ਅੱਛਾ, ਠੀਕ ਹੈ।
ਠੀਕ ਹੈ ਜੀ। ਤੇ ਪਹਿਲਾਂ ਤਾਂ ਜਿੱਦਣ ਸੂਈ ਉਦਣ ਇਹਦੇ ਥੱਲੇ ਉਹ ਸ਼ਹਿਦ ਹੀ ਨਿਕਲਿਆ ਵਾ।
ਹਾਂ,
ਹੁਣ ਇਹਦੇ ਥੱਲੇ 6 ਕਿਲੋ ਦੁੱਧ ਹੋ ਗਿਆ ਵਾ। ਅੱਜ ਇਹ 12 ਦਿਨਾਂ ਦੀ ਸੂਈ ਆ।
ਬੱਚਾ ਮਰ ਗਿਆ।
ਬੱਚਾ ਇਹਦਾ ਮਰਿਆ ਦਿੱਤਾ ਸੀ।
ਅੱਛਾ, 12 6 ਕਿਲੋ ਦੁੱਧ ਹੈਗਾ।
ਹਾਂ, 6 ਕਿਲੋ ਹੁਣ ਹੋ ਗਿਆ ਵਾ।
ਤੇ ਖੋਲੀ ਮਾੜਾ ਇਹਨੂੰ। ਲਓ ਜੀ, ਖੋਲ ਕੇ ਵਿਖਾਉਣ ਤੋਂ। ਚਲੋ ਪਸ਼ੂ ਬਾਹਲੇ ਬਈ ਇਹਨਾਂ ਕੋਲ, ਤੇ ਤੁਹਾਨੂੰ ਪਤਾ ਛੋਟੇ ਵੱਡੇ ਨਾ ਕਿ ਕਈ ਨਹੀਂ ਖੋਲੇ ਜਾ ਸਕਦੇ, ਉਹੀ ਪੁੱਛ ਲਾਂਗੇ ਡਿਟੇਲ ਆਪਾਂ। ਠੀਕ ਹੈ। ਪਹਿਲਾ ਸੂਆ ਜੀ?
ਹੈ ਪਹਿਲਾ ਸੂਆ, ਅਜੇ ਦੰਦਾਂ ਚੋਂ ਨਹੀਂ ਜੇ, ਸ਼ਾਇਦ ਦੋ ਦੰਦ ਹੋਵੇ ਵੱਧ ਤੋਂ ਵੱਧ, ਹੋ ਸਕਦਾ ਖੀਰ ਦੀ ਹੋਵੇ।
ਪਹਿਲਾ ਸੂਆ। ਠੀਕ ਹੈ, ਠੀਕ ਹੈ। ਲਓ ਵੇਖੋ, ਪੂਰੀ ਜ਼ਬਰਦਸਤ ਝੋਟੀ ਆ ਤੇ ਭਾਰੀ ਪੂਰੀ। ਬਸ ਠੀਕ ਹੈ ਜੀ, ਆ ਜਾਓ, ਆ ਜਾਓ, ਆ ਜਾਓ। ਲਿਆਓ।
ਉਹ ਪਿੰਡ ਪੈ ਗਿਆ।
ਹਾਂਜੀ,
ਇਹਦਾ ਮੁੱਲ ਹੁਣ ਵੀਰ ਜੀ ਜੇ ਤੇ ਸਹੀ ਟਾਈਮ ਨਾਲ ਸੂੰਦੀ ਫਿਰ ਤਾਂ ਚਲੋ ਮੁੱਲ ਹੋਰ ਹੀ। ਹੁਣ ਜਿੱਦਾਂ ਹੈਗੀ 70,000 ਦੀ।
70,000।
ਹਾਂਜੀ।
ਚਲੋ ਤੇ ਬਾਈ ਜੀ ਇਹ ਵੀ ਗੱਭਣ?
ਇਹ ਵੀਰ ਜੀ, ਹਾਂਜੀ, ਇਹ ਵੀ ਗੱਭਣ ਜੇ, ਇਹਦੇ 10 ਦਿਨ ਰਹਿ ਗਏ ਜੀ।
ਅੱਛਾ ਅੱਛਾ, 10 ਦਿਨ ਰਹਿ ਗਏ ਇਹਦੇ।
ਹਾਂਜੀ।
ਠੀਕ ਆ।
ਤੇ ਇਹ ਇੱਥੋਂ ਦੀ ਨਹੀਂ, ਹਰਿਆਣੇ ਦੀ ਮੱਝ ਜੀ। ਠੀਕ ਹੈ।
ਅੱਛਾ, ਇਹਨੇ ਦੁੱਧ ਕਿੰਨੇ ਕੀਤਾ ਬਾਈ ਜੀ?
ਇਹਨੇ ਪਿਛਲੇ ਸੂਏ ਕੀਤਾ ਜੇ 16 ਲੀਟਰ ਦੁੱਧ।
16 ਕਿਲੋ।
ਹਾਂਜੀ ਹਾਂਜੀ, ਪੂਰੀ ਫੁੱਲ।
ਵੱਡੀ ਮੱਝ ਆ ਨਾ ਪੂਰੀ। ਠੀਕ। ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਇਹਦੀ ਕੀਮਤ ਵੀਰ ਜੀ ਹੁਣ ਪੈਸੇ ਤੇ ਬੜੇ ਖਰਚੇ ਜੇ ਪਿਛਲੀ ਵਾਰ, ਪਰ ਐਤਕੀਂ ਮੁੱਲ 1.40 ਕਰਦੇ ਜੇ।
ਹਾਂਜੀ।
30 ਤੂਹ ਦੇ ਲਾਗੇ ਬੰਨੇ ਛੱਡ ਦਾਂਗੇ ਜਿੱਥੇ ਵੀ।
30 ਵੇ ਲੱਗ ਗਏ।
ਹਾਂਜੀ,
ਬਾਕੀ ਮੌਕੇ ਤੇ ਪੱਕੇ ਮੁੱਲ ਨਹੀਂ ਗੇ, ਕਰ ਦੋਗੇ ਮਾਨ।
ਪੱਕੇ ਮੁੱਲ ਨਹੀਂ ਗੇ, ਬਾਕੀ ਮੌਕੇ ਤੇ ਕੋਈ ਵੀ ਪੁੱਛ ਸਕਦਾ।
ਠੀਕ। ਇਹਦਾ ਇਹ ਜੀ
ਇਹ ਵੀਰ ਜੀ 6 ਮਹੀਨਿਆਂ ਦੀ ਗੱਭਣ ਜੇ, ਦੁੱਧ ਹੈ ਨਹੀਂ ਆ, ਉਹਦਾ ਥਾਣ ਪਾਸ ਕਰਾ ਦੂਗੀ ਅਜੇ, ਹੁਣ ਹੀ ਛੱਡੀ ਆ, ਥੋੜੇ ਦਿਨ ਹੋ ਗਏ।
ਦੁੱਧ ਹੈ ਨਹੀਂ। ਹਾਂਜੀ, ਠੀਕ ਆ। ਅੱਜ ਹੋਣੀ ਛੱਡੀ ਹੈ। ਤੇ ਇਹਦੀ ਕੀਮਤ ਬਾਜੀ ਫਿਰ?
ਹਾਂਜੀ, ਇਹ ਵੀਰ ਜੀ ਮੁੱਲ 60,000 ਕਰਦੇ, ਮਾਨਤਾਨ ਕਰ।
ਮਾਨਤਨ ਹੋ ਜੂ। ਚਲੋ, ਤੇ ਗਾਂ ਜੀ?
ਹਾਂਜੀ, ਗਾਂ ਵੀਰ ਜੀ ਇਹਦੀ ਵੱਛੀ ਉੱਥੇ ਬੱਝੀ ਜੇ, ਉਹ ਤੁਹਾਨੂੰ ਬੱਚੇ ਬਾਅਦ ਚ ਵਿਖਾ ਦਿੰਦੇ ਆ।
ਠੀਕ ਆ।
ਤੇ 2.5 ਮਹੀਨਿਆਂ ਦੀ, ਤਿੰਨਾਂ ਦੇ ਸੂਈ ਜੇ, ਤੇ ਇਹਨੂੰ ਕੱਲ ਟੀਕਾ ਕਰਾਇਆ ਜੀ।
ਹਾਂਜੀ। ਅੱਛਾ, ਦੁੱਧ ਕਿੰਨਾ ਜੀ?
ਦੁੱਧ ਇਹਦੇ ਥੱਲੇ ਹੋਊਗਾ 22 ਤੋਂ 23 ਲੀਟਰ।
22 ਦੇ ਲੀਟਰ ਹੈਗਾ।
ਹਾਂ, ਤੇ 25-26 ਲੀਟਰ ਵੀ ਕਰਦੀ ਆ ਇਹ, ਥੋੜਾ ਬੋਲਣ ਦਾ ਕਰਕੇ ਥੋੜਾ ਘਟੀ ਆ।
ਠੀਕ, ਚਲੋ ਬਿਲਕੁਲ।
ਹਾਂਜੀ, ਇਹਦੀ ਵੀਰ ਜੀ ਮੁੱਲ 75,000 ਕਰਦੇ ਜੀ, 70 ਦੇ ਲਾਗੇ ਬੰਨੇ ਛੱਡਾਂਗੇ।
ਤੇ ਇਹਦੀ ਫਿਰ ਕੀਮਤ?
ਤੇ ਥਣਾਂ ਦੇ ਉੱਤੇ ਮੋਕੇ ਹੈਗੇ ਜੇ ਮਾੜੇ ਮਾੜੇ, ਕਿ ਕੋਈ ਬਾਅਦ ਚ ਆ ਕੇ ਆਖੇ ਵੀ ਕੀ ਆ ਉਹਦਾ ਕਰ।
ਅੱਛਾ, ਠੀਕ ਆ, ਬਸ ਠੀਕ ਆ, ਬਿਲਕੁਲ।
ਹਾਂਜੀ,
ਤੇ ਆਹ ਹੈ ਜੀ,
ਆਹ ਝੋਟੀ ਅਜੇ,
ਬੰਦ ਕਰ ਲਓ। ਹਾਂਜੀ ਹਾਂਜੀ,
ਇਹ ਝੋਟੀ ਅਜੇ ਹੋਈ ਨਹੀਂ ਆ, ਗੱਭਣ ਨਹੀਂ ਹੋਈ, ਇਹ ਵੈਸੇ ਹੀ ਆ।
ਠੀਕ ਆ।
ਇਹ 2 ਸਾਲਾਂ ਦੀ ਆ ਵੱਖੋ ਵੱਖ।
ਅੱਛਾ, 2 ਸਾਲ ਦੀ ਆ।
ਹਾਂਜੀ,
ਲਓ ਜੀ।
ਤੇ ਬਹੁਤ ਜ਼ਿਆਦਾ ਚੰਗੇ ਟੀਕੇ ਦੀ ਆ।
ਹਾਂਜੀ ਹਾਂਜੀ, ਵਾਹ, ਚੰਗੀ ਸੋਹਣੀ ਝੋਟੀ ਹੈ ਨਾ ਜੀ।
ਹਾਂਜੀ,
ਤੇ ਇਹਦੀ ਕੀਮਤ ਬਾਜੀ ਫਿਰ?
ਇਹਦਾ ਮੁੱਲ ਤੇ ਵੀਰ ਜੀ 50,000 ਕਰਦੇ ਜੇ, 45 ਦੀ ਦੇ ਦਾਂਗੇ।
45,000 ਦੀ।
ਹਾਂਜੀ,
ਚਲੋ, ਤੇ ਆਹ ਕਿੰਨੇ ਨਾਗ ਜਿੱਧਰ?
ਆਹ ਵੀਰ ਜੀ ਇੱਕ ਸਾਲ ਦੀ ਤੋਂ ਸਵਾ ਕੁ ਸਾਲ ਦੀ ਆ ਕੱਟੀ ਜੇ, ਤੇ ਇਹ ਵੀ ਉਦਾਂ ਚੰਗੇ ਸੀਮਨ ਦੀ ਆ, ਬਾਕੀ ਹੁਣ ਨਵਾਈ ਧਵਾਈ ਨਹੀਂ ਆ, ਜ਼ਿਆਦੀ ਚੰਗੀ ਉਦਾਂ ਇਹ ਵੀ ਕੱਟੀ।
ਹਾਂਜੀ, ਇਹਦੀ ਕੀਮਤ?
ਇਹ 25,000 ਦੀ ਦੇ ਦਾਂਗੇ, ਬਾਕੀ ਮਾਨ ਤਾਨ ਕਰ ਦਾਂਗੇ।
ਤੇ ਇਹਦੀ ਜੀ?
ਆ ਵੀ ਇਹ ਅਜੇ ਇਹ ਵੀ ਨਹੀਂ ਕ੍ਰਾਸ ਨਹੀਂ ਹੋਈ, ਇਹ ਵੀ ਉਦਾਂ ਹੀ ਆ। ਇਹ 35,000 ਤੋਂ ਜੋ ਵੀ ਹੋਊਗਾ ਮਾਨ ਤਾਨ ਕਰ ਦਾਂਗੇ, ਉਹ ਨਹੀਂ ਹੋਈ।
35,000। ਚਲੋ ਠੀਕ ਹੈ, ਉਹ ਨਹੀਂ, ਬਸ ਠੀਕ। ਤੇ ਆਹ ਜੀ?
ਇਹ ਵੀਰ ਜੀ ਸੂਈ ਜੇ 1.5 ਕੁ ਮਹੀਨੇ ਦੀ, ਇਹਦਾ ਬੱਚਾ ਉਧਰ ਜੇ।
ਹਾਂਜੀ। ਅੱਛਾ,
ਠੀਕ ਹੈ ਜੀ। ਤੇ ਐਰਕੀ ਦੂਜੇ ਸੂਏ ਜੇ, ਜਵਾਨ ਦੰਦੀਆਂ ਹੋਣ ਡਈ ਆ ਜੇ ਹੁਣ।
ਹਾਂਜੀ ਹਾਂਜੀ,
ਠੀਕ ਹੈ ਜੀ। ਥੋੜਾ ਫੇਸ ਇਹਨਾਂ ਦਾ ਮੂੰਹ ਮਾਂ ਵਿਖਾ ਦਿਓ ਮਾੜਾ ਜਿਹਾ।
ਉਹ ਤੋਂ ਵਿਖਾ ਦੇਣੇ, ਕੋਈ ਨਹੀਂ।
ਤੇ
ਦੁੱਧ ਕਿੰਨਾ ਜੀ?
ਦੁੱਧ ਇਹਦੇ ਥੱਲੇ ਹੈਗਾ ਜੇ 11, 10 11 ਲੀਟਰ, 10 11 ਲੀਟਰ।
ਇੱਧਰ ਆਓ, ਮਾੜਾ ਹਨੇਰਾ ਜਿਹਾ। 10-11 ਲੀਟਰ ਹੈਗਾ।
ਹਾਂਜੀ,
ਠੀਕ ਆ। ਤੇ ਇਹਦੀ ਕੀਮਤ ਬਾਜੀ ਫਿਰ?
ਇਹਦਾ ਵੀਰ ਜੀ ਮੁੱਲ 85,000 ਕਰਦੇ ਜੇ, ਮਾਨਤਾਨ ਕਰਦੇ।
85,000। ਇਹ ਮੀਣੀ ਆ ਗਈ ਜੀ?
ਹਾਂਜੀ, ਇਹ ਮੀਣੀ ਆ ਫੁੱਲ।
ਸਿੰਗ ਹਿਲਦੇ ਦੋਵੇਂ? ਅੱਛਾ
ਇਹ ਵੀ ਹਰਿਆਣੇ ਆਈ ਜੇ, ਰਮੇਸ਼ ਜਵਾਨਾ ਦੀ ਵੀਡੀਓ ਤੇ ਲਈ ਸੀ, 1.5 ਲੱਖ ਰੁਪਈਆ ਦਾ ਮੁੱਲ ਪਾਇਆ ਸੀ, 1.45 ਦੀ ਲਈ ਆ, 1.5 ਲੱਖ ਦੀ ਪੈਂਦੀ ਸੀ ਆਪ।
ਅੱਛਾ, ਠੀਕ ਆ। ਅੱਛਾ ਜੀ,
ਐਰਕੀ ਦੂਜਾ ਸੂਆ ਮੇਰੇ ਕੋਲ ਸੂਈ ਆ, ਪਹਿਲੇ ਸੂਏ ਲਈ ਸੀ 4 ਦੰਦ।
ਦੁੱਧ ਕਿੰਨਾ ਜੀ?
ਐਰਕੀ ਹੁਣ ਅਜੇ ਸੂਆ ਇਹਦਾ ਲੱਗਾ ਵਾ, ਤੇ ਗੱਭਣ ਹੋਈ ਨੂੰ 1 ਮਹੀਨਾ ਹੋ ਗਿਆ ਵਾ, ਤੇ ਗਰੰਟੀ ਕੋਈ ਨਹੀਂ।
ਅੱਛਾ, ਹਾਂਜੀ, ਗਰੰਟੀ ਕੋਈ ਨਹੀਂ।
ਤੇ ਇਹਦੀ ਕੱਟੀ ਆ ਮਗਰ, ਕੱਟੀ ਤੇ ਮਿਲਦੀ ਆ।
ਹੂੰ, ਹਾਂ, ਹਾਂਜੀ, ਠੀਕ ਆ।
ਦੁੱਧ ਹੁਣ ਇਹਦੇ ਥੱਲੇ 10 ਕਿਲੋ ਆ, ਸੱਜਰ ਦਾ ਦੁੱਧ ਇਹਦਾ 14 ਕਿਲੋ ਸੀ। ਜੇ ਕਿਸੇ ਨੇ ਗੱਭਣ ਦੀ ਵੀਡੀਓ ਵੇਖਣੀ ਹੋਊ, ਉਹ ਵੀ ਦਿਖਾ ਦੂੰਗਾ ਵੀ ਕਿੰਨਾ ਚੱਡਾ ਬਣਾਉਂਦੀ ਆ।
ਹਾਂਜੀ, ਬਸ ਠੀਕ ਆ।
ਤੇ ਹੁਣ ਇਹਦਾ ਉਦਾਂ ਵੇਚਣ ਨੂੰ ਜੀ ਨਹੀਂ ਕਰਦਾ, ਪਰ ਮੁੱਲ ਚਲੋ ਕਰ ਲੈਨੇ। ਲੋਕਾਂ ਨੇ ਕਹਿਣਾ ਤੋਕੜ ਦਾ ਇੰਨਾ ਮੁੱਲ, ਪਰ ਪੈਸੇ ਬੜੇ ਖਰਚੇ ਜੇ।
ਫਿਰ ਕੀ ਕਰੀਏ ਜੀ ਹੁਣ?
ਚਲੋ ਫਿਰ ਵੀ ਆਪਾਂ ਇਹਦਾ ਮੁੱਲ ਲੱਖ ਰੁਪਈਆ ਕਰਦੇ, ਥੋੜਾ ਮਾਣ ਤਾਣ ਕਰ।
ਹੋ ਜਾਊਗਾ, ਚਲੋ। ਤੇ ਆਹ ਹੈ ਜੀ?
ਆਹ ਮੱਝ ਵੀ ਹਰਿਆਣੇ ਵਾਲੀ ਜੇ।
ਹਾਂਜੀ।
ਇਹਨੂੰ ਸੂਈ ਨੂੰ 2 ਮਹੀਨੇ ਹੋ ਗਏ ਜੇ।
ਅੱਛਾ।
ਬੱਚਾ ਨਹੀਂ ਇਹਦਾ ਹੈਗਾ।
ਠੀਕ ਆ।
ਤੇ ਮੱਝਾਂ ਜਿੰਨੀਆਂ ਸਾਰੀਆਂ ਪਹਾੜੇ ਤੇ ਮਿਲਦੀਆਂ ਜੇ।
ਪਹਾੜੇ ਮਿਲਦੀਆਂ ਸਾਰੀਆਂ।
ਹਾਂ, ਬੱਚੇ ਵੀ ਛੱਡੀ ਦੇ ਪਹਾੜੇ ਤੇ ਮਿਲਦੀਆਂ। ਇਹਦਾ ਬੱਚਾ ਹੈ ਨਹੀਂ ਆ।
ਹਾਂਜੀ ਹਾਂਜੀ। ਠੀਕ ਆ।
ਇਹਦੇ ਥੱਲੇ 12 ਕਿਲੋ ਦੁੱਧ ਜੇ ਤੇ ਇਹ 95,000 ਦੀ ਦੇ ਦਾਂਗੇ।
ਚਲੋ। ਆ ਹਾਂਜੀ।
ਇਹ ਤੀਜਾ ਸੂਆ ਜੇ, ਇਹਦੇ ਥੱਲੇ 11 ਲੀਟਰ ਦੁੱਧ ਜੇ।
ਹਾਂਜੀ।
ਇਹ ਪਹਾੜੇ ਤੇ ਮਿਲਦੀ ਆ।
ਹਾਂਜੀ।
ਬੱਚਾ ਇਹਦੀ ਕੱਟੀ ਆ, ਪਰ ਇਹ ਕੱਟੀ ਤੇ ਮਿਲਦੀ ਨਹੀਂ ਆ, ਪਹਾੜੇ ਤੇ ਮਿਲਦੀ ਆ।
ਠੀਕ ਠੀਕ ਆ।
ਭਾਵੇਂ ਕੋਈ ਦੋ ਡੰਗ ਚੋਵੇ ਚਾਰ। ਇਹਦੇ ਥੱਲੇ 11 ਕਿਲੋ ਦੁੱਧ ਆ।
ਠੀਕ ਆ।
ਇਹਦਾ ਵੀ ਮੁੱਲ 95,000 ਕਰਦੇ, ਮਾਨਤਾਨ ਕਰ ਦਾਂਗੇ।
95।
ਤੇ ਇਹਨਾਂ ਦੇ ਬੱਚੇ ਆਪ ਖਾ ਲਓ।
ਬਸ ਆਹੀ ਹੈ ਜੀ। ਲਓ ਜੀ, ਆਹ ਬੱਚੇ ਵੇਖ ਲਓ ਜੀ ਇਹਨਾਂ ਦੇ।
ਆ ਜਿਹੜੀ ਮੱਝ ਬੱਚਾ ਨਹੀਂ ਲੈਂਦੀ ਆ, ਉਹਦੀ ਕੱਟੀ ਆ।
ਹਾਂਜੀ।
ਆ ਉਧਰ ਇੱਕ ਨੰਬਰ ਤੇ ਕੱਟਾ, ਜਿਹੜੀ ਇੱਕ ਨੰਬਰ ਤੇ ਮੱਝ ਵਿਖਾਈ ਸੀ, ਉਹ ਕੱਟੀ ਮੀਣੀ ਮੱਝ ਦੀ ਜੇ।
ਠੀਕ ਆ। ਮਿਣੀ ਹੈ ਕੱਟੀ ਵੀ?
ਹਾਂਜੀ, ਨਹੀਂ, ਉਹ ਨਹੀਂ ਮੀਣੀ।
ਕੱਟੀ ਅੱਛਾ, ਮਿਣੀ ਨਹੀਂ।
ਹਾਂ।
ਚਲੋ, ਬਸ ਆਹੀ ਪਸ਼ੂ ਹੈ ਨਾ ਜੀ।
ਹਾਂਜੀ, ਆਹੋ।
ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਪਰ ਮੇਰਾ ਵੀਰ ਇੱਥੇ ਆ ਗਿਆ ਤਾਂ ਵੇਖਿਆ ਜੀ ਜਾਂਚ ਕਰਕੇ ਕਿ ਜਿਹੜੀ ਚੀਜ਼ ਚੰਗੀ ਲੈ ਕੇ ਜਾਣਾ ਬਾਈ ਜੀ।
ਹਾਂਜੀ ਵੀਰ।
ਨੰਬਰ ਜੀ।
ਨੰਬਰ 97798 77721।
ਠੀਕ ਹੈ।
ਪਿੰਡ ਧੜ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ, ਨੀਅਰ ਜੰਡਿਆਲਾ ਗੁਰੂ, ਸ਼ੇਖ ਪਤਾ ਵੀ ਬਿਲਕੁਲ ਲਾਗੇ ਆ, 2 ਕਿਲੋਮੀਟਰ ਆ।
ਠੀਕ ਹੈ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ।